ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਾਘਵ ਕੁੰਦਰਾ, ਤੁਸੀਂ ਦੇਖ ਰਹੇ ਹੋ G B C update. Punjab ਦੀਆਂ ਮੁੱਖ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਮੈਰੀਕਾਮ ਨੇ ਮੁੱਕੇਬਾਜ਼ੀ ਤੋਂ ਲਿਆ ਸੰਨਿਆਸ। ਓਲੰਪਿਕ ਤਗਮਾ ਜੇਤੂ ਮੈਰੀਕਾਮ ਨੇ ਮੁੱਕੇਬਾਜ਼ੀ ਤੋਂ ਸੰਨਿਆਸ ਲੈਣ ਦਾ ਫੈਸਲਾ ਕੀਤਾ ਹੈ। ਖਬਰਾਂ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਹਨ, ਪਰ ਇਸ ਪਿੱਛੇ ਸੱਚ ਕੀ ਹੈ, ਇਹ ਮੈਰੀਕਾਮ ਨੇ ਖੁਦ ਸੰਨਿਆਸ ਲੈਣ ਦਾ ਕੋਈ ਐਲਾਨ ਨਹੀਂ ਕੀਤਾ। ਮੈਰੀਕਾਮ ਨੇ ਕਿਹਾ ਹੈ ਕਿ ਉਹ ਖੁਦ ਇਸ ਬਾਰੇ ਐਲਾਨ ਕਰੇਗੀ ਅਤੇ ਜਦੋਂ ਐਲਾਨ ਕਰੇਗੀ ਤਾਂ ਆਪ ਮੀਡੀਆ ਅੱਗੇ ਆਵੇਗੀ। ਪੰਜਾਬੀ ਗਾਇਕ ਸਿੱਪੀ ਗਿੱਲ ਦਾ ਹੋਇਆ ਐਕਸੀਡੈਂਟ, ਸੜਕ ਤੇ ਪਲਟ ਗਈ ਕਾਰ। ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਬੁਰੀ ਖਬਰ ਆ ਰਹੀ ਹੈ। ਖਬਰਾਂ ਹਨ ਕਿ ਮਸ਼ਹੂਰ ਗਾਇਕ ਅਤੇ ਅਦਾਕਾਰ ਸਿੱਪੀ ਗਿੱਲ ਦੀ ਕਾਰ ਹਾਦਸੇ 'ਚ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਜਦੋਂ ਇਹ ਹਾਦਸਾ ਵਾਪਰਿਆ ਤਾਂ ਗਾਇਕ ਕੈਨੇਡਾ ਵਿੱਚ ਸੀ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ 'ਚ ਉਹਨਾਂ ਦੀ ਕਾਰ ਰੂਬੀਕੌਨ ਪਲਟ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸਿੱਪੀ ਨੇ ਖੁਦ ਇਸ ਵੀਡੀਓ ਨੂੰ ਸ਼ੇਅਰ ਕੀਤਾ ਹੈ। ਸਿੱਪੀ ਨੇ ਕਿਹਾ, ਅਸੀਂ ਸਾਰੇ ਆਪਣੇ ਦੋਸਤਾਂ ਨਾਲ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਕੁਦਰਤ ਦਾ ਆਨੰਦ ਲੈਣ ਗਏ ਸੀ। ਪੰਜਾਬ ਹਰਿਆਣਾ 'ਚ ਠੰਡ ਦਾ ਰੈੱਡ ਅਲਰਟ ਜਾਰੀ। ਮੌਸਮ ਵਿਭਾਗ ਨੇ ਪੰਜਾਬ ਹਰਿਆਣਾ ਵਿੱਚ ਠੰਡ ਦਾ ਰੈੱਡ ਅਲਰਟ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਧੁੰਦ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਹਿਮਾਚਲ 'ਚ ਅੱਜ ਤੋਂ ਮੌਸਮ 'ਚ ਬਦਲਾਅ ਦੀ ਸੰਭਾਵਨਾ ਹੈ। ਇੱਥੇ ਬਾਰਿਸ਼ ਦੇ ਨਾਲ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਇਸ ਨਾਲ ਚੰਡੀਗੜ੍ਹ ਵਿੱਚ ਠੰਡ ਤੋਂ ਰਾਹਤ ਮਿਲਣ ਦੀ ਕੋਈ ਸੰਭਾਵਨਾ ਨਹੀਂ ਹੈ। ਅਕਾਲੀ ਦਲ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਤੇ ਇਸ ਦਾ ਹੱਲ ਵਿਸ਼ੇ ਤੇ ਸੈਮੀਨਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਤਾਈ ਜਨਵਰੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪੰਜਾਬ ਨੂੰ ਦਰਪੇਸ਼ ਚੁਣੌਤੀਆਂ ਤੇ ਇਸ ਦਾ ਹੱਲ ਵਿਸ਼ੇ ਤੇ ਇੱਕ ਸੈਮੀਨਾਰ ਆਯੋਜਿਤ ਕੀਤਾ ਜਾਵੇਗਾ, ਜਿਸ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸੀਨੀਅਰ ਲੀਡਰਸ਼ਿਪ, ਪ੍ਰਮੁੱਖ ਬੁੱਧੀਜੀਵੀ ਤੇ ਵਿਦਵਾਨ ਸ਼ਾਮਲ ਹੋਣਗੇ। ਮੋਦੀ ਦੀ ਰੈਲੀ ਲਈ ਕਿਉਂ ਚੁਣਿਆ ਬੁਲੰਦ ਸ਼ਹਿਰ, ਇਹ ਹੈ ਵੱਡਾ ਕਾਰਨ। ਬਾਈ ਜਨਵਰੀ ਨੂੰ ਅਯੋਧਿਆ 'ਚ ਰਾਮ ਲੱਲਾ ਦੇ ਵਿਸ਼ਾਲ ਪ੍ਰਾਣ ਪ੍ਰਤਿਸ਼ਠਾ ਸਮਾਗਮ ਤੋਂ ਬਾਅਦ ਬੁਲੰਦ ਸ਼ਹਿਰ 'ਚ ਹੋਣਗੇ। ਉਹਨਾਂ ਵੱਲੋਂ ਇੱਥੋਂ ਭੇਜਿਆ ਗਿਆ ਸਿਆਸੀ ਸੰਦੇਸ਼ ਦੂਰ ਤੱਕ ਜਾਵੇਗਾ। ਪਾਰਟੀ ਅਧਿਕਾਰੀਆਂ ਤੇ ਵਰਕਰਾਂ ਨਾਲ ਗੱਲਬਾਤ ਕਰਦੇ ਹੋਏ ਕਮਲ ਖਿਲਾਉਣਾ ਦਾ ਮੰਤਰ ਦੇਣਗੇ। ਭਾਜਪਾ ਨੇ ਦੋ ਹਜ਼ਾਰ ਚੌਦਾਂ ਵਿੱਚ ਪੱਛਮ ਦੀਆਂ ਸਾਰੀਆਂ ਚੌਦਾਂ ਸੀਟਾਂ ਜਿੱਤੀਆਂ ਸਨ, ਜਦੋਂ ਕਿ ਦੋ ਹਜ਼ਾਰ ਉੱਨੀ ਵਿੱਚ ਭਾਜਪਾ ਬੀਜੇਪੀ ਨੂੰ ਸੱਤ ਸੀਟਾਂ ਦਾ ਨੁਕਸਾਨ ਹੋਇਆ ਸੀ। ਇਸ ਵਾਰ ਭਾਜਪਾ ਬਿਜਨੌਰ, ਨਗੀਨਾ, ਸੰਭਲ, ਅਮਰੋਹਾ, ਸਹਾਰਨਪੁਰ ਅਤੇ ਮੁਰਾਦਾਬਾਦ ਸਮੇਤ ਸਾਰੀਆਂ ਚੌਦਾਂ ਸੀਟਾਂ ਤੇ ਦੁਬਾਰਾ ਜਿੱਤ ਦਾ ਸੁਪਨਾ ਲੈ ਕੇ ਉਤਰੇਗੀ। ਤਾਮਿਲਨਾਡੂ ਵਿੱਚ ਪੰਜਾਬ ਦੀ ਗੱਤਕਾ ਟੀਮ ਨੇ ਜਿੱਤੇ ਚਾਰ ਗੋਲਡ, ਦੋ ਸਿਲਵਰ ਅਤੇ ਤਿੰਨ ਕਾਂਸੀ ਮੈਡਲ। ਤਾਮਿਲਨਾਡੂ ਵਿਖੇ ਇੰਡੀਆ ਯੂਥ ਗੇਮਜ਼ ਦੋ ਹਜ਼ਾਰ ਤੇਈ ਮਦੁਰਾਈ ਵਿੱਚ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਅਗਵਾਈ ਹੇਠ ਗਈ ਪੰਜਾਬ ਦੀ ਟੀਮ ਦੇ ਤੇਰਾਂ ਖਿਡਾਰੀਆਂ ਨੇ ਕੁੱਲ ਛੇ ਇਵੈਂਟਸ ਵਿੱਚੋਂ ਚਾਰ ਗੋਲਡ, ਦੋ ਸਿਲਵਰ ਅਤੇ ਤਿੰਨ ਕਾਂਸੀ ਮੈਡਲ ਹਾਸਿਲ ਕਰਕੇ ਸਭ ਤੋਂ ਵੱਧ ਨੌਂ ਮੈਡਲ ਜਿੱਤਣ ਦਾ ਕੀਰਤੀਮਾਨ ਸਥਾਪਿਤ ਕੀਤਾ ਹੈ। ਇਸ ਦੇ ਨਾਲ ਹੀ ਪੰਜਾਬ ਦੀ ਟੀਮ ਦੇ ਸਾਰੇ ਖਿਡਾਰੀਆਂ ਨੇ ਮੈਡਲ ਹਾਸਲ ਕਰਕੇ ਪੰਜਾਬ ਟੀਮ ਨੂੰ ਲੜਕੇ ਅਤੇ ਲੜਕੀਆਂ ਵਿੱਚ ਓਵਰਆਲ ਪਹਿਲਾ ਸਥਾਨ ਹਾਸਲ ਕਰਵਾਇਆ। ਆਸਟ੍ਰੇਲੀਆ 'ਚ ਘੁੰਮਣ ਗਿਆ ਪੰਜਾਬੀ ਪਰਿਵਾਰ ਸਮੁੰਦਰ 'ਚ ਡੁੱਬਿਆ, ਚਾਰ ਜੀਆਂ ਦੀ ਮੌਤ। ਆਸਟ੍ਰੇਲੀਆ ਤੋਂ ਪੰਜਾਬ ਲਈ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮੈਲਬਨ 'ਚ ਪੰਜਾਬੀ ਮੂਲ ਦੇ ਪਰਿਵਾਰ ਦੀ ਡੁੱਬਣ ਕਾਰਨ ਮੌਤ ਹੋ ਗਈ। ਇਹ ਪਰਿਵਾਰ ਫਗਵਾੜਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਾਰ ਜੀਆਂ ਦੀ ਮੌਤ ਹੋ ਗਈ ਹੈ।
ਚੰਡੀਗੜ੍ਹ ਨਗਰ ਨਿਗਮ ਚੋਣਾਂ ਨੂੰ ਲੈ ਕੇ ਰੇੜਕਾ ਹੋਇਆ ਖਤਮ, ਇਸ ਦਿਨ ਹੋਣਗੀਆਂ ਚੋਣਾਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਚੰਡੀਗੜ੍ਹ ਨਗਰ ਨਿਗਮ ਚੋਣਾਂ ਨੂੰ ਲੈ ਕੇ ਅਹਿਮ ਫੈਸਲਾ ਸੁਣਾਇਆ। ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਚੋਣ ਆਉਣ ਵਾਲੀ ਹੈ, ਆਉਣ ਵਾਲੀ ਤੀਹ ਜਨਵਰੀ ਨੂੰ ਹੋਵੇਗੀ। ਦੱਸ ਦਈਏ ਕਿ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨਿਰਪੱਖ ਅਤੇ ਪਾਰਦਰਸ਼ੀ ਢੰਗ ਨਾਲ ਚੋਣਾਂ ਕਰਵਾਉਣ ਦੇ ਹੁਕਮ ਦਿੱਤੇ ਹਨ। ਚੰਡੀਗੜ੍ਹ ਵੱਲੋਂ ਤੀਹ ਜਨਵਰੀ ਨੂੰ ਚੋਣਾਂ ਕਰਵਾਈਆਂ ਜਾਣਗੀਆਂ। ਹਾਈ ਕੋਰਟ ਨੇ ਇਹ ਵੀ ਕਿਹਾ ਹੈ ਕਿ ਚੋਣਾਂ ਵਾਲੇ ਦਿਨ ਕੋਈ ਵੀ ਕੌਂਸਲਰ ਆਪਣੇ ਸਮਰਥਕਾਂ ਜਾਂ ਕਿਸੇ ਸੁਰੱਖਿਆ ਮੁਲਾਜ਼ਮ ਨੂੰ ਨਾਲ ਨਹੀਂ ਲੈ ਕੇ ਜਾਵੇਗਾ। ਚੰਡੀਗੜ੍ਹ ਪ੍ਰਸ਼ਾਸਨ ਇਹਨਾਂ ਕੌਂਸਲਰਾਂ ਨੂੰ ਪੂਰੀ ਸੁਰੱਖਿਆ ਪ੍ਰਦਾਨ ਕਰੇਗਾ। ਹੁਸ਼ਿਆਰਪੁਰ ਦੀਆਂ ਜ਼ਿਲ੍ਹਾ ਕਚਹਿਰੀਆਂ, ਜਿਸ ਨੂੰ ਕਿ ਇਨਸਾਫ ਦੇ ਮੰਦਿਰ ਵਜੋਂ ਵੀ ਜਾਣਿਆ ਜਾਂਦਾ ਹੈ, ਤੇ ਇਸ ਮੰਦਿਰ 'ਚ ਇਨਸਾਫ ਲੈਣ ਲਈ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ 'ਚ ਆਮ ਲੋਕ ਆਉਂਦੇ ਨੇ ਤੇ ਇਸ ਤੋਂ ਇਲਾਵਾ ਨਿਤ ਦਿਨ ਕਚਹਿਰੀਆਂ 'ਚ ਵੱਡੇ ਅਫਸਰਾਂ ਦਾ ਦੀ ਵੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਪਰੰਤੂ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਇਨਸਾਫ ਦੇ ਮੰਦਿਰ 'ਚ ਕੁਝ ਲੋਕ ਚੰਦ ਪੈਸਿਆਂ ਦੀ ਖਾਤਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਸ਼ਰੇਆਮ ਖਿਲਵਾੜ ਕਰਦੇ ਹੀ ਨਜ਼ਰ ਆ ਰਹੇ ਨੇ, ਜਿਸ ਦੀ ਤਾਜ਼ਾ ਉਦਾਹਰਨ ਉਸ ਵਕਤ ਸਾਹਮਣੇ ਆਈ ਜਦੋਂ ਹੁਸ਼ਿਆਰਪੁਰ ਦੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਆਪਣੀ ਫੂਡ ਸੇਫਟੀ ਦੀ ਟੀਮ ਨਾਲ ਹੁਸ਼ਿਆਰਪੁਰ ਦੀ ਬੇਹੱਦ ਆਲੀਸ਼ਾਨ ਜ਼ਿਲ੍ਹਾ ਕਚਹਿਰੀਆਂ 'ਚ ਬਣੀ ਕੰਟੀਨ 'ਚ ਸ਼ਿਕਾਇਤ ਮਿਲਣ ਤੋਂ ਬਾਅਦ ਰੇਡ ਕੀਤੀ ਤੇ ਇਸ ਦੌਰਾਨ ਕੰਟੀਨ ਦੇ ਹਾਲਾਤ ਵੇਖ ਕੇ ਫੂਡ ਸੇਫਟੀ ਟੀਮ ਦੇ ਅਧਿਕਾਰੀਆਂ ਅਤੇ ਕਰਮਚਾਰੀ ਦੰਗ ਰਹਿ ਗਏ, ਕਿਉਂਕਿ ਜਿੱਥੇ ਕੰਟੀਨ 'ਚ ਨਾ ਤਾਂ ਸਫਾਈ ਨਾਮ ਦੀ ਕੋਈ ਚੀਜ਼ ਸੀ ਤੇ ਨਾ ਹੀ ਕੰਟੀਨ ਪ੍ਰਬੰਧਕਾਂ ਦੇ ਕੋਲ ਫੂਡ ਲਾਇਸੈਂਸ ਹੀ ਸੀ।
ਓਨਰ ਬੁਲਾਓ ਆਪਣਾ, ਬੁਲਾਓ ਮੈਨੇਜਰ ਕੋਲ ਦਾ।
ਤੇ ਇਸ ਤੋਂ ਵੱਡੀ ਹੈਰਾਨ ਕਰਨ ਵਾਲੀ ਗੱਲ ਕਿ ਕੰਟੀਨ ਚਾਲਕਾਂ ਵੱਲੋਂ ਲੋਕਾਂ ਨੂੰ ਐਕਸਪਾਇਰੀ ਸਮਾਨ ਖਵਾ ਕੇ ਉਹਨਾਂ ਨੂੰ ਬਿਮਾਰੀਆਂ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਸੀ, ਜਿਸ ਨੂੰ ਵੇਖ ਕੇ ਮੌਕੇ ਤੇ ਮੌਜੂਦ ਹਰ ਕੋਈ ਵਿਅਕਤੀ ਹੈਰਾਨ ਰਹਿ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕੰਟੀਨ 'ਚ ਗੰਦਗੀ ਅਤੇ ਐਕਸਪਾਇਰੀ ਸਮਾਨ ਵਿਕਣ ਦੀ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਆਪਣੀ ਟੀਮ ਨਾਲ ਕੰਟੀਨ 'ਚ ਰੇਡ ਕੀਤੀ ਗਈ ਤਾਂ ਇੱਥੋਂ ਦੇ ਭਿਆਨਕ ਹਾਲਾਤ ਵੇਖ ਕੇ ਉਹ ਸੱਚਮੁੱਚ ਹੀ ਦੰਗ ਰਹਿ ਗਏ ਕਿ ਕਿਵੇਂ ਕੋਈ ਵਿਅਕਤੀ ਇਨਸਾਫ ਦੇ ਮੰਦਿਰ 'ਚ ਇਸ ਤਰ੍ਹਾਂ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਿਹਾ ਹੈ। ਉਹਨਾਂ ਕਿਹਾ ਕਿ ਸਭ ਤੋਂ ਵੱਡੀ ਗੱਲ ਕੰਟੀਨ 'ਚ ਲੋਕਾਂ ਨੂੰ ਐਕਸਪਾਇਰੀ ਸਮਾਨ ਵੀ ਪਰੋਸਿਆ ਜਾ ਰਿਹਾ ਸੀ, ਜਿਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੰਟੀਨ ਦੇ ਪ੍ਰਬੰਧਕਾਂ ਨੂੰ ਨਾ ਤਾਂ ਅਧਿਕਾਰੀਆਂ ਦਾ ਹੀ ਡਰ ਹੈ ਤੇ ਨਾ ਹੀ ਕਾਨੂੰਨ ਦਾ ਕੋਈ ਭੈ।
ਦੇਖਦੇ ਆ
ਡਾਕਟਰ ਲਖਵੀਰ ਸਿੰਘ ਨੇ ਕਿਹਾ ਕਿ ਕੰਟੀਨ ਕੋਲ ਕੋਈ ਕੰਟੀਨ ਕੋਲ ਫੂਡ ਸੇਫਟੀ ਲਾਇਸੈਂਸ ਤੱਕ ਵੀ ਨਹੀਂ ਹੈ।
ਧਾਕੜ ਅਫਸਰ ਆ ਜੀ, ਪੰਜਾਬ 'ਚ ਸਾਡੇ ਸਾਰੇ ਇਦਾਂ ਹੀ ਹੋਣ, ਬਿਮਾਰੀਆਂ ਔਰ ਚਲੀ ਜਾਣ ਤੇ ਤੰਦਰੁਸਤ ਪੰਜਾਬ ਸਾਡਾ ਹੋ ਸਕਦਾ। ਤੇ ਆਪਾਂ ਬਸ ਸਾਰੇ ਅਫਸਰਾਂ ਨੂੰ ਅਪੀਲ ਕਰਦੇ ਆ ਵੀ ਡਾਕਟਰ ਲਖਵੀਰ ਸਿੰਘ ਵਾਂਗੂ ਕਰਨ ਸਰਵਿਸ, ਜੋ ਵੀ ਇਹ ਆਪਣੀ ਡਿਊਟੀ ਨਿਭਾ ਰਿਹਾ, ਤੇ ਬਹੁਤ ਸਕੂਨ ਮਿਲਦਾ ਵੀ ਵਾਕਈ ਕੋਈ ਬੰਦਾ ਧਾਕੜ ਅਫਸਰ ਆ ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਇਹ ਸਾਰਾ ਕੋਰਟ, ਜ਼ਿਲ੍ਹਾ ਕੋਰਟ ਹੈ, ਹਨਾ? ਸਾਰੇ ਵਕੀਲ, ਪੜ੍ਹੇ ਲਿਖੇ ਲੋਕ ਵੀ ਆਉਂਦੇ ਆ, ਜੱਜ ਸਾਰੇ ਇੱਥੋਂ ਚਾਹ ਹੋਰ ਸਾਰਾ ਪੀਂਦੇ ਆ। ਆਹ ਸਟੈਂਡਰਡ ਹੈ। ਕੀ ਕਹਿਣਾ ਦੱਸੋ ਨਾ, ਤੁਹਾਡਾ ਕੀ ਕਹਿਣਾ, ਕੀ ਚਾਹੁੰਦੇ ਹੋ ਤੁਸੀਂ?
ਇਹ ਸਹੀ ਕਰ ਲੈਂਦੇ ਜੀ।
ਅੱਜ ਵੀ ਆਪਾਂ ਕੋਈ ਦੱਸਦਾ ਵੀ ਇਦਾਂ ਕਰੋ, ਇਦਾਂ ਰੱਖੋ। ਫੂਡ ਸੇਫਟੀ ਦਾ ਲਾਇਸੈਂਸ ਦਿਖਾਓ। ਕਿੰਨੇ ਚਿਰ ਦਾ ਠੇਕਾ ਲਿਆ ਵੈਸੇ ਇਹ?
ਸਾਲ ਦਾ ਹੀ
ਇਹ ਕਦੋਂ ਸ਼ੁਰੂ ਹੋਈ ਸੀ ਕੰਟੀਨ?
ਅਪ੍ਰੈਲ।
ਅਪ੍ਰੈਲ ਚ। ਆਹ ਕਿਹੜਾ ਮਹੀਨਾ ਜਾਂਦਾ? ਦੂਜਾ ਅਪ੍ਰੈਲ ਆਉਣ ਵਾਲਾ ਨਾ, ਚੌਵੀ ਵਾਲਾ ਸਾਲ ਹੋਣ ਲੱਗਾ। ਲਾਇਸੈਂਸ ਕਿੱਥੇ ਫੂਡ ਸੇਫਟੀ ਦਾ
ਆਹੋ, ਇਹਨਾਂ ਦਾ
ਹੈ?
ਉਹਨਾਂ ਨੂੰ ਪਤਾ।
ਨਹੀਂ, ਫੂਡ ਸੇਫਟੀ ਦਾ ਗੱਲ ਕਰਾਓ, ਦੱਸੋ, ਕਰੋ ਗੱਲ।
ਕਰਵਾ ਰੱਖ ਲੈ, ਕਰਾ ਦੇ ਗੱਲ, ਫੋਨ ਲਾ ਦੇ।
ਆ
ਆਲੂ ਦਿਖਾ ਲੈ ਇਹਨਾਂ ਨੂੰ।
ਮੈਂ ਆਲੂ ਨੂੰ ਢੱਕਿਆ ਹੀ ਨਹੀਂ ਹੈਗਾ, ਢੱਕਿਆ ਹੀ ਨਹੀਂ ਹੈਗਾ, ਕੱਟ ਕੇ ਰੱਖਿਓ ਆ। ਹਾਂ, ਮੈਂ ਕਿਹਾ ਫਲਾਈ ਕੈਚਰ ਲੱਗਾ, ਮੱਖੀਆਂ ਫੜਨ ਵਾਲਾ ਕੈਚਰ।
ਹਾਂਜੀ ਹਾਂਜੀ।
ਛੇ ਜਨਵਰੀ ਤੇਈ ਦਾ ਹੈਗਾ, ਬਾਰਾਂ ਮਹੀਨੇ।
ਕਿੱਥੇ ਸਾਈਡ ਤੇ ਰੱਖਿਆ?
ਤੇ ਨਹੀਂ ਯੂਜ਼ ਕਰਦੇ ਉਹ ਪਿੱਛੇ ਸਾਈਡ ਤੇ ਤਾਂ ਹੀ ਰੱਖ ਪਿੱਛੇ ਰੱਖਿਆ ਜੀ।
ਅੱਛਾ, ਰੱਖਿਆ ਕਿਉਂ? ਰੱਖਿਆ ਕਾਹਦੇ ਵਾਸਤੇ? ਜਿਹੜੀ ਚੀਜ਼ ਐਕਸਪਾਇਰ ਹੀ ਹੋਵੇ। ਇੰਨੀਆਂ ਕੁਤਾਹੀਆਂ ਕਰ ਰਹੇ ਆ, ਤੁਹਾਨੂੰ ਕਿੱਦਾਂ ਮੰਨ ਲਾਂ ਤੁਸੀਂ?
ਤੈਨੂੰ ਅਜੇ ਵੀ ਨਹੀਂ ਪਤਾ ਲੱਗਾ ਟੋਪੀ ਪਾਉਣ ਨੂੰ? ਤੈਨੂੰ ਕਿਹਾ ਨਹੀਂ ਹੁਣ ਟੋਪੀ ਪਾ ਲਾ ਸਿਰ ਤੇ?
ਆਰਾਮ ਨਾਲ।
ਟੋਪੀ ਤਾਂ ਪਾ ਤੂੰ ਘੱਟੋ ਘੱਟ, ਤੈਨੂੰ ਕਹੀ ਜਾਂਦੇ ਆ।
ਕੈਪ ਕਿੱਥੇ ਆ ਤੁਹਾਡੀਆਂ?
ਦਸ ਪੰਜ ਬਾਈ ਤੇ ਤੇਈ ਦਾ ਦਸ ਪੰਜ ਦਾ ਸੱਤ ਅੱਠ ਮਹੀਨੇ ਉੱਪਰ ਹੋ ਗਿਆ।
ਇਹ ਇੱਕ ਇਹ ਜਿਹੜੀ ਨਾ ਪੈਕਿੰਗ ਆ, ਦਸ ਪੰਜ ਕਿੰਨੀ ਡੇਟ ਆ? ਬੜਾ ਉੱਚੀ ਬੋਲ ਕੇ ਦੱਸਿਓ।
ਦਸ ਪੰਜ ਤੇਈ,
ਨਹੀਂ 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 ਨਹੀਂ, ਆਹ ਕਿੰਨੀ ਡੇਟ ਆ?
ਦਸ ਪੰਜ ਬਾਈ,
ਦਸ ਪੰਜ ਬਾਈ, ਬੈਸਟ ਬਿਫੋਰ ਬਾਰਾਂ।
ਅੱਛਾ, ਦਸ ਪੰਜ ਬਾਈ। ਬੈਸਟ ਬਿਫੋਰ ਕਿੰਨਾ ਆ?
ਟਵੈਲਵ ਮੰਥ।
ਇਹ ਬਾਰਾਂ ਮੰਥਸ ਕਦੋਂ ਹੋ ਗਏ ਇਹਦੇ?
ਤੇਈ ਚ, ਦੋ ਹਜ਼ਾਰ ਤੇਈ,
ਦਸ ਪੰਜ ਤੇਈ ਚ ਹੋ ਚੁੱਕੇ ਆ।
ਮੈਂ ਫਿਰ ਪੁੱਛ ਰਿਹਾ ਤੁਹਾਨੂੰ, ਦੱਸੋ ਕਦੋਂ ਐਕਸਪਾਇਰ ਹੋ ਗਈ ਇਹ?
ਦੋ ਹਜ਼ਾਰ ਤੇਈ ਚ।
ਹਾਂ, ਦੋ ਹਜ਼ਾਰ ਤੇਈ ਚ। ਕਦੋਂ, ਕਿਹੜੇ ਮਹੀਨੇ ਚ?
ਮਈ ਚ,
ਮਈ ਚ। ਆਹ ਕਿਹੜਾ ਮਹੀਨਾ?
ਦਸ- ਜਨਵਰੀ ਦੋ ਹਜ਼ਾਰ ਚੌਵੀ।
ਜਨਵਰੀ ਚੌਵੀ।
ਹਾਂਜੀ, ਹੋ ਗਿਆ ਐਕਸਪਾਇਰ।
ਹਾਂ, ਇਹ ਤਾਂ ਐਕਸਪਾਇਰ ਹੋਈ ਉਹ ਕਿੱਦਾਂ?
ਸਾਰਾ ਸਟਾਫ ਖਾਂਦਾ।
ਤੋਂ ਇੱਧਰ ਆ ਜਾਓ,
ਆ ਗਏ ਜੀ, ਇੱਥੇ ਹੀ ਆ, ਇੱਥੇ ਹੀ।
ਫੋਨ ਤੇ ਗੱਲ ਕਰਾ ਦਿਓ ਜਿਹਨਾਂ ਦਾ ਲਾਇਸੈਂਸ ਦਿਖਾ ਦਿਓ ਸਾਨੂੰ, ਸਾਡਾ ਘਰ ਦਾ ਪੂਰਾ ਕਰ ਦਿਓ।
ਉਧਰ ਉਹ ਘੇ ਵੀ ਮੱਖਣ ਵੀ ਬੜਾ ਵਧੀਆ ਆ, ਮੱਖਣ ਵੀ ਬਹੁਤ ਵਧੀਆ ਹੋਇਆ।
ਪੁਰਾਣੀ ਵੀ ਦੇਖ ਲਓ ਐਕਸਪਾਇਰੀ।
ਮੱਖਣ ਵਧੀਆ। ਪਾਣੀ ਸਰ ਕੱਲ੍ਹ ਹੀ ਆਇਆ।
ਫਿਰ ਆ ਵੀ ਐਕਸਪਾਇਰ ਹੈ ਔਰ ਇਹ ਪੰਜ ਮਈ ਦੀ ਐਕਸਪਾਇਰੀ ਹੋ ਗਈ ਤੇਈ।
ਨਾਲ ਰੱਖਿਆ ਕੜਾਹੀ ਦੇ, ਤੁਸੀਂ ਇਹ ਵੀ ਨਹੀਂ ਕਹਿ ਸਕਦੇ ਸਾਈਡ ਤੇ ਹੈ।
ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਇਹਨੂੰ ਯੂਜ਼ ਨਹੀਂ ਕਰਦੇ।
ਮਤਲਬ ਠੇਕਾ ਕਮਾਈ ਕਰਨੀ, ਆਪਾਂ ਲੋਕਾਂ ਨੂੰ ਕਿਉਂ ਨਹੀਂ ਚੀਜ਼ ਮਿਆਰੀ ਦੇਣੀ?
ਨਾਲ ਲੈ ਕੇ ਵਾਲਾ ਮੱਖਣ।
ਹੈਂ, ਕੌਣ ਆ ਯਾਰ ਕੰਟੀਨ ਦਾ ਮੇਨ ਠੇਕੇਦਾਰ?
ਹੂੰ ਕਿੱਥੇ?
ਹਾਂ, ਇਹ ਇਹ ਉਹ ਮੱਖਣ ਥੋੜਾ ਜਿਹੜਾ ਵੇਰਕਾ ਨੂੰ ਪੈ।
ਕੌਣ ਚਾਚੂ? ਇਹ ਕੌਣ ਆ ਜਿਹੜੇ
ਸਪੈਸ਼ਲ ਮੱਖਣ ਇਹਨਾਂ ਦਾ ਜੀ ਜਿਹੜਾ।
ਇਹਨੂੰ ਛੱਡੋ ਡਿਲਾਈਟ, ਇਹ ਤਾਂ ਇਹਨੂੰ ਫਿੱਟ, ਇਹ ਤਾਂ ਰਿਫਾਈਨਡ ਜਿਹਦਾ ਹੈ।
ਇਹ ਆਪਣੀ ਬਣਾਉਂਦੇ ਹੋ ਬਾਹਰੋਂ? ਆਪਣੀ ਹੈ ਜੀ।
ਕਲਰ
ਫਿਰ ਲਾਇਸੈਂਸ ਵੀ ਲਓ ਇਹਦਾ।
ਅੱਛਾ ਜੀ।
ਲਾਇਸੈਂਸ ਹੈ ਨਹੀਂ ਤੁਹਾਨੂੰ ਇੰਨਾ ਸਾਲ ਹੋ ਚੱਲਿਆ।
ਨੂੰ ਨਹੀਂ ਪਤਾ ਜੀ। ਇਹ ਪਹਿਲਾਂ ਕਿੱਥੇ ਕੰਮ ਕਰਦੇ ਸੀ? ਪਹਿਲਾਂ ਨਹੀਂ ਸੀ ਕਰਦੇ।
ਮਤਲਬ ਸਰਕਾਰ ਨੂੰ ਆਪਾਂ ਚੂਨਾ ਲਾਇਆ, ਇੱਕ ਸਾਲ ਦੀ ਫੀਸ ਨਹੀਂ ਦਿੱਤੀ ਸਰਕਾਰ ਨੂੰ। ਆਹ ਐਕਸਪਾਇਰ ਹੈ, ਇਹ ਤੁਹਾਡੀ ਕੜਾਈ ਦੇ ਨਾਲ ਪਈ ਸੀਗੀ ਔਰ ਇਹ ਮਈ ਤੇਈ ਦੀ ਐਕਸਪਾਇਰ ਹੋ ਚੁੱਕੀ ਹੈ। ਤੇ ਹਾਂ, ਦਸ ਪੰਜ ਬਾਈ ਹੈ ਤੇ ਦਸ ਪੰਜ ਤੇਈ ਦੀ ਐਕਸਪਾਇਰ ਹੋ ਚੁੱਕੀ ਬੇਟੇ। ਮਤਲਬ ਇਹ ਜਿੱਥੇ ਸਾਰੇ ਪੜ੍ਹੇ ਲਿਖੇ ਹੁੰਦੇ, ਐਡਵੋਕੇਟਸ ਆਉਂਦੇ ਆ, ਜੱਜਸ ਇੱਥੇ। ਬੇਟੇ, ਮੈਂ ਤੈਨੂੰ ਪੁੱਛਦਾ, ਇਹ ਮਿਆਰੀ ਆ? ਹੈ ਨਹੀਂ ਹੈਗੀ ਨਾ। ਉਹ ਜਿਹੜੀ ਪਈ ਸੀ ਉਹ ਤਾਂ ਚਲੋ ਤੁਸੀਂ ਕਹਿ ਦਿੱਤਾ ਜੀ ਅਸੀਂ ਉਹ ਨਹੀਂ ਵਰਤਦੇ, ਉਹ ਵੀ ਐਕਸਪਾਇਰ ਹੋਈ ਆ। ਉਹ ਪਰੇ ਲਿਆ ਵੀ ਬੋਤਲ, ਬੋਤਲ ਪੜੋ, ਇਹਦੀ ਡੇਟ ਪੜੋ ਨਾ, ਡੇਟ ਪੜੋ, ਇਹਦੀ ਵੀ ਡੇਟ ਪੜੋ, ਪੜੋ ਕਦੋਂ ਖਤਮ ਹੋ ਗਈ, ਦੱਸੋ ਕਦੋਂ।
ਬਾਈ ਦੀ। ਇਹ ਤਾਂ ਮੇਰੀ ਬਣੀ ਹੈ, ਜਸਟ ਫਰੋਮ ਮੰਥ ਫਰੋਮ।
ਦਸ ਪੰਜ ਬਾਈ, ਕਿੰਨੇ ਮੰਥਸ?
ਬਾਰਾਂ ਮੰਥਸ।
ਬਾਰਾਂ ਮੰਥਸ। ਕਦੋਂ ਪੂਰੀ ਹੋ ਗਈ ਐਕਸਪਾਇਰ? ਇਹਦੀ ਮੌਤ ਕਦੋਂ ਹੋ ਗਈ?
ਸਰ, ਇਹ ਬਾਈ ਦੀ ਹੈ, ਦਸ ਪੰਜ ਦੋ ਹਜ਼ਾਰ ਬਾਈ ਦੀ ਤੇ
ਤੇਈ ਨੂੰ ਹੋ
ਫਿਰ ਹਾਂਜੀ,
ਤੇਈ ਨੂੰ ਪੂਰਾ ਹੋਈ। ਜਸਟ ਦੋ ਟਵੈਲਵ ਮੰਥ ਟਵੈਲਵ ਮੰਥ ਦੀ ਸੀਗੀ, ਬਾਈ ਨੂੰ ਬਣੀ ਹੈ।
ਖਤਮ ਕਦੋਂ ਹੋ ਗਈ?
ਤੇਈ ਨੂੰ ਹੋ ਗਈ।
ਸਾਲ ਬਾਅਦ।
ਦੱਸੋ, ਸਾਲ ਇੱਕ ਗਿਣੋ ਨਾ।
ਤੇਈ।
ਹਾਂਜੀ, ਮੈਂ ਕਿਹਾ ਤੇਈ ਨੂੰ ਖਤਮ ਹੋ ਗਈ।
ਤੇਈ, ਤੇਈ ਦੇ ਕਿਹੜੇ ਮਹੀਨੇ ਦੀ ਖਤਮ ਹੋਈ ਆ?
ਦਸ ਪੰਜ।
ਦਸ ਪੰਜ ਤੇਈ ਦੀ।
ਹਾਂਜੀ।
ਆਹ ਦੇਖ ਲਓ, ਆਹ ਦੇਖੋ, ਆਹ ਫੜੋ,
ਇਹ ਕਿਚਨ ਦੇ ਨਾਲ ਰੱਖਿਆ ਨੂਡਲਸ ਜਿਹੜੇ ਖਾਂਦੇ ਨੇ।
ਛੇ ਜਨਵਰੀ ਦੋ ਹਜ਼ਾਰ ਵੀਹ ਦੀ ਹੈਗੀ, ਟਵੈਲਵ ਮੰਥ ਇਹਦੀ ਬਣੀ ਸੀਗੀ ਤੇ ਟਵੈਲਵ ਮੰਥ ਬਾਅਦ ਇਹ ਹੋਈ ਹੈ ਛੇ ਜਨਵਰੀ ਦੋ ਹਜ਼ਾਰ ਚੌਵੀ।
ਇਹ ਜਨਵਰੀ ਚੌਵੀ ਦੀ ਐਕਸਪਾਇਰ ਹੋ ਗਈ ਹੈ। ਲਾਇਸੈਂਸ ਹੈ ਨਹੀਂਗਾ। ਹੋਰ ਦੇਖੋ, ਵਿਵੇਕ ਇੰਪਰੂਵਮੈਂਟ ਨੋਟਿਸ ਦਿਓ ਇਹਨਾਂ ਨੂੰ। ਇਹ ਸਾਸ਼ਨ ਕਰੋ ਜਿਹੜੀਆਂ ਜਿਹੜੀਆਂ ਕਮੀਆਂ ਇਹਨਾਂ ਦੇ ਹੈਗੀਆਂ।
ਅਫਸੋਸ ਚਕਾ ਦੋ ਆਵਲੀ ਨੂੰ ਵਰਤੋ।
ਹੈ ਬਈ ਵਿਵੇਕ, ਆ ਦੇਖਿਓ ਤਾਂ ਕਿਹੜੀ ਹੈ ਕੰਪਨੀ। ਇਹ ਡਿਸਟਰੋਏ ਕਰਾਓ।
ਲੇਬਲ।
ਆ ਦੇਖੋ, ਇਹ ਡਿਸਟਰੋਏ ਕਰੋ ਇਹਨੂੰ, ਸੁੱਟ ਦੋ ਇਹਨੂੰ, ਇਹਨੂੰ।
ਹਾਂ, ਇਹ ਤੇ ਇਹ ਸੁੱਟ ਦੋ ਇਹਨੂੰ, ਇਹਨੂੰ ਵਰਤਣੀ।
ਸੌਸ ਦੇਖੇ।
ਹਾਂਜੀ, ਅਨਹਾਈਜੀਨਿਕ ਹੈ, ਬਿਲਕੁਲ ਨਹੀਂ ਇਹ ਸਹੀ ਹੈਗੀ ਤੇ ਇਹਨੂੰ ਡਿਸਟਰੋਏ ਕਰਾਵਾਂਗੇ ਔਰ ਅਸੀਂ ਇਸ ਤੋਂ ਬਾਅਦ ਫਿਰ ਦੇਖਦੇ ਹਾਂ। ਹਾਂਜੀ,
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਜਿਹੜੀ ਨਵਾਂ ਕੋਰਟ ਬਣਿਆ, ਵਧੀਆ ਕੰਟੀਨ ਹੈ, ਜਿੱਥੇ ਬੜੇ ਬੜੇ ਪੜ੍ਹੇ ਲਿਖੇ ਬੰਦੇ ਆਉਂਦੇ ਆ ਡੇਲੀ, ਕੀ ਦੇਖਿਆ ਇੱਥੇ ਤੁਸੀਂ ਕੰਟੀਨ 'ਚ?
ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ। ਕੰਟੀਨ ਹੈ ਇਹਨਾਂ ਦੀ ਜਿਹੜੀ, ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ, ਹੋਰ ਚਾਹ ਪਾਣੀ, ਸਮੋਸੇ, ਹਰ ਚੀਜ਼ ਖਾਂਦੇ ਆ। ਅੱਜ ਵਿਚਾਰ ਸੀ ਕਿ ਅਚਨਚੇਤ, ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਿਹਾ ਸੀ ਵੀ ਕੰਟੀਨ ਦੀ ਵੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ, ਤੋ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਵੀ ਜਿਹੜੇ ਕੰਟੀਨਾਂ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ, ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ, ਸਾਰੇ ਆਏ ਆ ਤੇ ਜਦੋਂ ਇਹ ਕੰਟੀਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫੋਲੋ ਕੀਤੇ ਹੋਏ, ਕਿਸੇ ਨੇ ਕੋਈ ਕੈਪ ਨਹੀਂ। ਹਾਲਾਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਅਸੀਂ ਲੋਕਾਂ ਨੂੰ ਕਹੀਦਾ ਵੀ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ, ਉਹ ਤੋਂ ਪਹਿਲਾਂ ਹੀ ਠੀਕ ਕਰ ਲਓ। ਅਵੇਅਰਨੈਸ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਦੇ, ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ, ਵਰਕਸ਼ਾਪ ਚ ਅੰਦਰ ਦੇਖੇ, ਕਿਚਨ ਵਿੱਚ ਵੀ ਤੁਸੀਂ ਯਾਰ ਇਹ ਕੋਈ ਧਿਆਨ ਹੀ ਨਹੀਂ ਰੱਖ ਰਹੇ। ਅਸੀਂ ਦੇਖਿਆ ਡਸਟਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚ ਆ, ਖੁੱਲਾ ਆ ਔਰ ਆਹ ਕੋਈ ਜਿਹੜੀ ਸੌਸ ਜਿਹੀ ਆ ਬਿਲਕੁਲ ਅਨਹਾਈਜੀਨਿਕ ਹੈ, ਦੇਖਣ ਤੋਂ ਹੀ ਲੱਗ ਰਹੀ ਉਹ ਨਹੀਂ। ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਹੈ ਸਾਨੂੰ, ਜਿਹੜੀ ਮਈ ਦੋ ਹਜ਼ਾਰ ਚੌਵੀ ਤੇਈ ਦੀ ਐਕਸਪਾਇਰ ਹੋ ਚੁੱਕੀ, ਤੇਈ ਦੀ, ਬਾਈ ਦੀ ਸੀਗੀ, ਸਾਲ ਇੱਕ ਡੇਟ ਸੀਗੀ, ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ। ਸੋ ਦੇਖਦੇ ਨਹੀਂ ਹੈਗੇ, ਧਿਆਨ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਕਿ ਇਹਨਾਂ ਬੰਦਿਆਂ ਕੋਲ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ, ਜਦ ਕਿ ਐਕਟ ਕਹਿੰਦਾ ਕਿ ਕੋਈ ਚੀਜ਼ for sale for human consumption ਹੋਵੇ, ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ, ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ।
ਸਰ, ਤੁਹਾਨੂੰ ਇਦਾਂ ਹੀ ਲੱਗਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜੱਜ, ਜਿੱਥੋਂ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ, ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖਿਲਾਇਆ ਜਾ ਰਿਹਾ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ। ਮੇਰਾ ਖਿਆਲ ਕਸਟਮਰ ਬੜਾ ਅਵੇਅਰ ਆ, ਬਹੁਤ ਪੜ੍ਹੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਵੀ ਜਿਹੜੇ, ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ, ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂਡ ਸੇਫਟੀ ਟੀਮ ਦੀ, ਸਾਨੂੰ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ। ਸਾਡੀ ਟੀਮ ਆਈ ਆ, ਅਸੀਂ ਜਿਹੜੇ ਪੈਰਾਮੀਟਰ ਹੈ Food Safety Standard Authority of India ਦੇ, ਉਹ ਸਾਰੇ ਦੇਖਾਂਗੇ ਫੋਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ। ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ, ਉਰੇ ਆ ਜਾਓ, ਇਹਨਾਂ ਨੂੰ ਫੂਡ ਸੇਫਟੀ ਦਾ ਅੱਜ ਦੇਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਹੋਏਗੀ। ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਵਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ। ਇਹਨਾਂ ਦਾ ਸਾਰਾ ਅਨਹਾਈਜੀਨ ਦਾ ਚਲਾਨ ਹੈਗਾ ਕੋਈ?
ਅਨਹਾਈਜੀਨ ਦਾ ਚਲਾਨ ਕੱਟ ਦੋ। ਇੱਕ ਵਾਰੀ ਦੇਖਿਆ ਸੀ, ਜਿੰਨੇ ਗਿਆਰਾਂ ਬਾਰਾਂ ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫਬੀਓ ਬਣੇ ਹੋ, ਚਾਹੇ ਖੋਖੇ ਸੀ, ਚਾਹੇ ਇੱਕ ਵੱਡੀ ਕੰਟੀਨ ਸੀ। ਹੈਰਾਨੀ ਦੀ ਗੱਲ ਸੀ, ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆਹ ਕੋਰਟ ਕੰਪਲੈਕਸ 'ਚ ਦੇਖਿਆ, ਇਹਦੇ ਕੋਲ ਵੀ ਰਜਿਸਟ੍ਰੇਸ਼ਨ ਨਹੀਂ ਹੈਗਾ। ਔਰ ਜਦੋਂ ਇੱਕ ਹੋਰ ਕੰਟੀਨ 'ਚ ਵਿਜ਼ਿਟ ਕੀਤਾ ਸੀਗਾ, ਉੱਥੇ ਵੀ ਹੈ ਨਹੀਂ, ਆਈਵੀ ਹਸਪੀਟਲ, ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ, ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ। ਰਜਿਸਟ੍ਰੇਸ਼ਨ ਤਾਂ ਇੱਕ ਰੇਹੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ ਦੋ ਢਾਈ ਹਜ਼ਾਰ ਰੁਪਇਆ ਸੇਲ ਹੈ ਡੇਲੀ। ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ। ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ? ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ? ਗੱਲਾਂ ਵਿਦੇਸ਼ਾਂ ਦੀਆਂ ਕਰਦੇ, ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਦੇ ਆ ਵੀ ਜੀ ਵਿਦੇਸ਼ਾਂ 'ਚ ਉਹ ਹੁੰਦਾ, ਫੂਡ ਸੇਫਟੀ ਨਿਯਮ ਇਦਾਂ ਹੁੰਦੇ। ਯਾਰ ਕੌਣ ਆ ਜਿਹਨੇ ਫੋਲੋ ਕਰਨੇ ਆ? ਆਪਾਂ ਹੀ ਕਰਨੇ ਆ ਨਾ। ਆਪਾਂ ਹੀ ਦੇਸ਼ ਨੂੰ ਸੋਹਣਾ ਬਣਾ ਲਈਏ, ਫਿਰ ਆਪਾਂ ਫੋਲੋ ਕਰ ਲਈਏ ਨਿਯਮ। ਨਿਯਮ ਸਾਡੇ ਵੀ ਹੈਗੇ, ਨਿਯਮ ਉਹਨਾਂ ਦੇ ਵੀ ਹੈਗੇ। ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ, ਪਰ ਪਤਾ ਨਹੀਂ ਕਿਉਂ ਇੰਨਾ ਇਹ ਢੀਠ ਵਾਲਾ ਰਵੱਈਆ ਕਿਉਂ ਆ ਲੋਕਾਂ 'ਚ। Thank you.
ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਪੰਜਾਬ ਦੀਆਂ ਹੋਰ ਮੁੱਖ ਖਬਰਾਂ ਦੇਖਣ ਲਈ ਬਣੇ ਰਹੋ G B C update ਦੇ ਨਾਲ। ਧੰਨਵਾਦ।
दोस्तों, आपका स्काईसी ऑयल, ये ऑयल पूरा हंड्रेड परसेंट नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।